ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਤੇ। Kimmi ਅਤੇ Pawan ਦੇ ਰਿਸ਼ਤੇ ਦੇ ਅਚਾਨਕ ਖਤਮ ਹੋਣ ਬਾਰੇ ਹਰ ਪਾਸੇ ਚਰਚਾ ਹੋ ਰਹੀ ਹੈ। ਦਰਸ਼ਕਾਂ ਲਈ ਇਹ ਵਿਸ਼ਵਾਸ ਕਰਨਾ ਬਹੁਤ ਮੁਸ਼ਕਿਲ ਹੋ ਰਿਹਾ ਹੈ ਕਿ ਉਹਨਾਂ ਦਾ 8 ਸਾਲਾਂ ਦਾ ਲੰਬਾ ਸਫ਼ਰ ਅਚਾਨਕ ਕਿਵੇਂ ਰੁਕ ਗਿਆ। ਇਸ ਜੋੜੀ ਨੂੰ ਲੋਕਾਂ ਨੇ ਹਮੇਸ਼ਾ ਪਿਆਰ ਦਿੱਤਾ ਅਤੇ ਪ੍ਰਸ਼ੰਸਕ ਉਹਨਾਂ ਦੀਆਂ ਨਵੀਆਂ ਵੀਡੀਓ ਦੀ ਬੇਸਬਰੀ ਨਾਲ ਉਡੀਕ ਕਰਦੇ ਸਨ। ਪਰ ਇਹ ਸਾਰੀ ਕਹਾਣੀ ਉਦੋਂ ਬਦਲ ਗਈ ਜਦੋਂ ਫਰੈਂਸੀ ਕੈਨੇਡੀਅਨ ਨੇ ਆਪਣੀਆਂ ਵੀਡੀਓ ਰਾਹੀਂ ਕਈ ਹੈਰਾਨ ਕਰਨ ਵਾਲੇ ਖੁਲਾਸੇ ਕੀਤੇ। ਫਰੈਂਸੀ ਨੇ ਆਪਣੀਆਂ ਪਹਿਲੀਆਂ ਦੋ ਵੀਡੀਓ ਵਿੱਚ ਇਸ਼ਾਰਾ ਕੀਤਾ ਕਿ Kimmi ਘਰੇਲੂ ਮਾਮਲਿਆਂ ਵਿੱਚ ਕਈ ਗੱਲਾਂ ਲੁਕੋ ਕੇ ਰੱਖਦੀ ਸੀ। ਸਨੇਹਾ ਨੇ ਵੀ ਆਪਣੇ ਸਬੂਤ ਸਾਂਝੇ ਕਰਕੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਕੁਝ ਤੱਥ ਛੁਪਾਏ ਗਏ ਸਨ। ਇਸ ਤੋਂ ਬਾਅਦ ਲੋਕ ਬੇਸਬਰੀ ਨਾਲ ਫਰੈਂਸੀ ਕੈਨੇਡੀਅਨ ਦੀ ਤੀਜੀ ਵੀਡੀਓ ਦੀ ਉਡੀਕ ਕਰ ਰਹੇ ਸਨ, ਜੋ ਹੁਣ ਜਾਰੀ ਹੋ ਚੁੱਕੀ ਹੈ। ਇਸ ਤੀਜੇ ਭਾਗ ਵਿੱਚ ਹੋਰ ਵੀ ਵੱਡੇ ਰਾਜ਼ ਸਾਹਮਣੇ ਆਏ। ਫਰੈਂਸੀ ਨੇ ਨਾ ਸਿਰਫ Kimmi ਅਤੇ Pawan ਦੇ ਮਾਮਲੇ ਬਾਰੇ ਗੱਲ ਕੀਤੀ, ਬਲਕਿ ਸਨੇਹਾ ਅਤੇ ਗਗਨ ਲੇਲੀ ਦੇ ਤਲਾਕ ਬਾਰੇ ਵੀ ਵੱਡੇ ਖੁਲਾਸੇ ਕੀਤੇ। ਸਭ ਤੋਂ ਪਹਿਲਾਂ ਉਹਨਾਂ ਨੇ ਗਗਨ ਅਤੇ ਸਨੇਹਾ ਦੇ ਤਲਾਕ ਨਾਲ ਜੁੜੀ ਇੱਕ ਕਾਲ ਰਿਕਾਰਡਿੰਗ ਚਲਾਈ, ਜਿਸ ਵਿੱਚ ਦੱਸਿਆ ਗਿਆ ਕਿ ਗਗਨ ਲੇਲੀ ਸਨੇਹਾ ਕਟਿਆਲ ਨਾਲ ਮਾੜੀ ਭਾਸ਼ਾ ਵਿੱਚ ਗੱਲ ਕਰ ਰਿਹਾ ਸੀ। ਤੁਸੀਂ ਵੀ ਸੁਣ ਕੇ ਇਸ ਰਿਕਾਰਡਿੰਗ ਤੇ ਹੈਰਾਨ ਹੋ ਜਾਓਗੇ। ਆਓ ਹੁਣ ਤੁਸੀਂ ਇਹ ਰਿਕਾਰਡਿੰਗ ਸੁਣੋ।
ਮੈਨੂੰ ਜਾਣਦੇ ਹੋਣਗੇ। ਮੈਂ ਕਿਹਾ ਹਾਂ, ਮੈਂ ਵੀਡੀਓਜ਼ ਦੇਖੀਆਂ ਆ।
ਹੂੰ।
ਕਹਿੰਦਾ ਮੈਂ ਵੀ ਬਾਹਰ ਜਾਣਾ ਪਰ ਮੇਰੇ ਬੈਂਡ ਨਹੀਂ ਆ ਰਹੇ। ਮੈਂ ਕਿਹਾ ਤੁਸੀਂ ਆਇਲਸ ਦਾ ਪੇਪਰ ਦਿੱਤਾ? ਕਹਿੰਦਾ ਹਾਂ, 4.5 ਬੈਂਡ ਆਏ ਆ। ਉਹਨੇ ਮੈਨੂੰ ਫਿਰ ਭੇਜਿਆ, 10th fail ਆ।
ਪਤਾ ਉਦੋਂ ਵੀਡੀਓ ਪਾਉਂਦਾ ਹੁੰਦਾ ਫਨੀ ਜੀ ਆਈਲੈਟ ਸੈਂਟਰ ਦੀਆਂ, ਸ਼ਾਇਦ ਉਹੀ ਉਦੋਂ ਦਿਨ।
ਉਹ ਭੇਜਿਆ। ਹਾਂ।
ਹੂੰ
ਤੇ ਉਸ ਤੋਂ ਬਾਅਦ ਮੇਰੇ ਬੈਂਡ ਆ ਗਏ ਤੇ ਕਹਿੰਦਾ ਜਦੋਂ ਮੇਰਾ ਪੇਪਰ ਸੀਗਾ, ਕਹਿੰਦਾ ਤੁਹਾਡੇ ਬੈਂਡ ਆ ਗਏ ਆ।
ਹੂੰ
ਮੈਂ ਕਿਹਾ ਹਾਂਜੀ। ਤੇ ਕਹਿੰਦਾ ਯਾਰ ਕਿ ਮੈਨੂੰ ਤੂੰ ਪਸੰਦ ਆ, ਤੂੰ ਰਿਲੇਸ਼ਨ ਚ ਆ? ਮੈਂ ਕਿਹਾ ਨਹੀਂ। ਕਹਿੰਦਾ ਮੈਂ ਤੇਰੇ ਘਰਦਿਆਂ ਨਾਲ ਗੱਲ ਕਰ ਲਾਂ, ਆਪਾਂ ਇਕੱਠੇ ਬਾਹਰ ਦਾ ਪਲਾਨ ਕਰ ਲਾਂਗੇ। ਤੇ ਪਰ ਕਹਿੰਦਾ ਮੈਂ ਤੇਰੇ ਨਾਲ ਸੀਰੀਅਸ ਆ ਵੀ ਮੈਂ ਤੈਨੂੰ ਕਰਦਾ ਬਹੁਤ ਆ, ਮੇਰਾ ਕੋਈ ਬਾਹਰ ਦੇ ਚੱਕਰ 'ਚ ਨਹੀਂ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਹਨਾ। ਫਿਰ ਉਹਨੇ ਆਪਣੀ ਮੰਮਾ ਨੂੰ ਭੇਜਤਾ ਸੀਗਾ 2-3 ਮਹੀਨੇ ਬਾਅਦ ਹੀ।
ਹੂੰ। ਵੈਸੇ ਦੱਸਾਂ, ਜਿੱਦਾਂ ਮਤਲਬ ਕਿ ਉਹਦੀ ਫੇਸ ਲੁੱਕ ਸੀ ਜਾਂ ਤੇਰੀ ਫੇਸ ਲੁੱਕ ਆ, ਤੁਹਾਡੀ ਜੋੜੀ ਜੱਚਦੀ ਸੀਗੀ। ਵੈਸੇ ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ। ਡਾਂਸ
ਮੈਨੂੰ ਇਹ ਗੱਲ ਕਿਸੇ ਨੇ ਨਹੀਂ ਕਹੀ, ਪਤਾ ਤੁਸੀਂ ਪਹਿਲੇ ਹੋ ਜਿਹਨੇ ਮੈਨੂੰ ਇੰਨੀ ਗੱਲ ਕਹੀ ਹੋਵੇ ਏਦਾਂ ਲਾਈਵ। ਜਦੋਂ ਮੈਂ ਸੈਪਰੇਟ ਹੋਈ ਆ ਨਾ, ਮੈਨੂੰ ਪਹਿਲਾ ਮੈਸੇਜ ਆਇਆ ਸੀ ਵੱਡੇ ਗਰੇਵਾਲ ਦਾ
ਕੀ ਕਹਿੰਦਾ?
ਕਿ thank God ਮੈਨੂੰ ਅੱਜ ਪਤਾ ਲੱਗਾ YouTube ਦੇਖ ਕੇ ਤੁਸੀਂ ਸੈਪਰੇਟ ਹੋ ਗਏ ਆ। ਐਂਡ ਸਨੇਹਾ, ਜਿਸ ਦਿਨ ਤੇਰਾ ਵਿਆਹ ਹੋਇਆ ਸੀ ਮੈਂ ਉਸ ਦਿਨ ਆ ਚੀਜ਼ ਸੋਚੀ ਸੀ ਕਿਹਦੇ ਹੱਥ ਚੜ ਗਈ ਆ ਤੂੰ, ਆਪਣੇ ਆਪ ਨੂੰ ਕਦੀ ਦੇਖਿਆ ਨਹੀਂ ਸ਼ੀਸ਼ੇ 'ਚ ਕਿ ਉਹਨੂੰ ਨਹੀਂ ਕਦੀ ਦੇਖਿਆ। ਆਹ ਪੂਰਾ ਮੈਸੇਜ ਮੈਨੂੰ ਵੱਡੇ ਗਰੇਵਾਲ ਨੇ ਕੀਤਾ, ਮੈਂ ਸ਼ੌਕ ਹੋ ਗਈ ਕਿ ਇਹ ਹੈ ਕੌਣ ਹੈ ਪਹਿਲਾਂ ਤਾਂ। ਫਿਰ ਮੈਂ ਤਾਂ ਗਾਣੇ ਸੁਣੇ।
ਓਏ ਉਹ ਛੱਡ, ਉਹ ਤਾਂ ਆਪਣਾ ਜੁਗਾੜ ਲਾਉਣ ਨੂੰ ਫਿਰਦਾ ਨਾ, ਬੜਾ ਜੁਗਾੜੀ ਬੰਦਾ ਉਹ।
ਮੈਨੂੰ ਪਤਾ ਹੈ, ਮੈਨੂੰ ਪਤਾ ਹੈ।
ਤੁਸੀਂ ਦੋਵਾਂ ਦੀ ਜੋੜੀ, ਤੁਹਾਡੇ ਦੋਵਾਂ ਦੀ ਜੋੜੀ ਜੱਚਦੀ ਸੀ ਯਾਰ, ਸੱਚੀ ਗੱਲ, ਮੈਂ ਝੂਠ ਨਹੀਂ ਬੋਲਦਾ।
ਪਤਾ ਨਹੀਂ, ਪਰ ਮੈਨੂੰ ਪਹਿਲੇ ਬੰਦੇ ਨੇ ਕਿਹਾ ਇਹ ਚੀਜ਼, ਮੈਨੂੰ ਕਦੀ ਨਹੀਂ ਕਿਸੇ ਨੇ ਕਿਹਾ, ਤਾਂ ਮੈਨੂੰ ਕਦੇ ਕਿਸੇ ਨੇ ਕਿਹਾ ਨਹੀਂ।
ਮਤਲਬ ਕਿ ਉਹ ਵੀ ਉਦਾਂ ਦਾ ਗੋਲ ਗੋਲ ਮਟੋਲ ਜਿਹਾ ਹੈਗਾ ਸੀ। ਤੂੰ ਹੁਣ ਚੱਲ ਵੇਟ ਘਟਾ ਰਹੀ ਆ, ਤੂੰ ਵੀ ਉਦੋਂ ਦੀ ਗੋਲ ਮਟੋਲ ਜੀ।
ਯਾਰ ਨਹੀਂ, ਪਰ ਮੈਨੂੰ ਜਦੋਂ ਮੇਰਾ ਫਿਰ ਵਿਆਹ ਤੋਂ ਬਾਅਦ ਕੈਨੇਡਾ ਦੀ ਫਾਈਲ ਆਈ ਨਾ, ਦੂਜੇ ਮਹੀਨੇ ਮੇਰਾ ਰਿਫਿਊਜ਼ਲ ਆਇਆ।
ਮੈਂ ਤਾਂ ਰੰਗ ਦੇਖ ਕੇ ਹੈਰਾਨ ਹੋ ਗਈ ਸੀ ਕਿ ਜਿਹੜਾ ਬੰਦਾ ਹੁਣ ਤੱਕ ਨੋ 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 ਕਰਦਾ ਆ ਯਾਰ, ਉਹ ਰਿਫਿਊਜ਼ਲ ਤੋਂ ਬਾਅਦ ਸਡਨ ਚੇਂਜ ਕੀਤਾ। ਸੱਚੀ ਯਾਰ, ਮੈਨੂੰ ਉਸ ਬੰਦੇ ਨੇ ਬਹੁਤ ਕੁੱਟਿਆ ਹੋਇਆ ਸੀ। ਮੈਨੂੰ ਉਸ ਬੰਦੇ ਨੇ ਗਾਲਾਂ ਕੱਢੀਆਂ ਕਿਤੇ ਮੈਨੂੰ ਪਤਾ ਵੀ ਨਹੀਂ ਸੀ ਇਹ ਗਾਲਾਂ ਦੁਨੀਆ ਤੇ ਐਗਜ਼ਿਸਟ ਕਰਦੀਆਂ ਆ, ਜੋ ਬੰਦੇ ਨੇ ਮੈਨੂੰ ਕੱਢਤੀਆਂ 7 ਮਹੀਨੇ ਚ। ਜਦੋਂ ਮੈਂ ਵਾਪਸ ਆਈ ਨਾ, ਮੇਰੇ ਮੂੰਹ ਤੇ ਨੀਲ ਪਏ ਹੋਏ ਸੀ।
ਮੈਂ ਨਾ ਉਹਨੂੰ ਪਹਿਲੀ ਰੋਸਟ
ਮੇਰੇ ਕੋਲ ਫੋਟੋ ਹੈਗੀ ਆ। ਸੋਚ ਨਹੀਂ ਸਕਦੇ ਆ ਗਗਨ ਦੀ ਲੈਂਗੁਏਜ ਆ, ਆਈ ਦੀ ਲੈਂਗੁਏਜ ਆ।
ਸੁਣਾਈ ਸੁਣਾਈ।
ਮੈਂ ਬੱਬਲ ਵੜ ਦੇਣਾ ਜਾਂ ਕਿ ਤੂੰ ਫੇਰਨਾ ਨਹੀਂ ਮੈਂ ਕੋਈ ਮਾਰਤਾ। ਮੈਂ ਤੇਰਾ ਕੀ ਲੱਗਦਾ ਵਾ?
ਕੁਛ ਵੀ ਨਹੀਂ।
ਉਹ ਤੇਰੀ ਮਾਂ ਦੀ, ਤੇਰੀ ਦੀ ਭੈਣ ਚੋਦ, ਤੇਰਾ ਮੈਂ ਕੀ ਲੱਗਦਾ ਵਾ?
ਗਗਨ, ਚੁੱਪ ਹੋ ਜਾਓ, ਬਕਵਾਸ ਬੰਦ ਕਰ ਦੋ।
ਮੈਂ ਤੇਰਾ ਕੀ ਲੱਗਦਾ ਵਾ?
ਗਗਨ।
ਮੈਂ ਤੇਰਾ ਕੀ ਲੱਗਦਾ ਵਾ?
ਪਤਾ ਨਹੀਂ ਮੈਨੂੰ।
ਉਹ ਤੇਰੇ ਭੈਣ ਚੋਦ, ਤੇਰੀ ਧੌਣ ਵੱਢ ਦੇਣੀ ਮੈਂ। ਦੋ ਭਰਾਵਾਂ ਦਾ, ਦੋ ਭੈਣਾਂ ਦਾ ਭਰਾ ਵਾ ਤੂੰ, ਤੇਰੀ ਮੈਂ ਧੌਣ ਵੱਢ ਦੇਣੀ ਹੁਣੇ। ਇਹ ਤੇਰਾ ਪਿਓ ਘਾਣਾ ਉਹਦਾ ਏ। ਕੀ ਲੱਗਦਾ ਤੇਰਾ ਮੈਂ?
ਗਗਨ, ਹੋ ਜਾਓ।
ਤੇਰੀ ਕਹਿੰਦੀ ਮੈਨੂੰ।
ਮੈਂ ਤੁਹਾਨੂੰ ਕਿਹਾ ਚੁੱਪ ਹੋ ਜਾਓ।
ਜੇ ਤੂੰ ਨਾ ਗਿਆ ਤੇ ਬਬਲੂ ਦਾ ਨੰਬਰ ਮੇਰੇ ਕੋਲ ਸੀ ਵੀ ਤੇ ਮੈਨੂੰ ਫੋਨ ਆ ਰਿਹਾ ਹੈ।
ਹਾਂ, ਬਬਲੂ ਨੂੰ ਲਾ ਲਓ ਫੋਨ।
ਕੀ ਤੇਰਾ?
ਇਹ ਮੇਰੇ ਪਿਓ ਨੂੰ ਬੋਲਦਾ ਪਿਆ ਕਿ ਮੈਂ ਬੱਬਲ ਨੂੰ ਫੋਨ ਲਾ ਲੈਣਾ। ਤੇ ਜਦੋਂ ਮੇਰੇ ਪਾਪਾ ਨੇ ਗਗਨ ਨੂੰ ਫੋਨ ਕੀਤਾ ਨਾ ਕਿ ਤੂੰ ਉਹਨੂੰ ਕੁੱਟਦਾ, ਕਹਿੰਦਾ ਮੇਰੀ ਜਨਾਨੀ ਮੈਂ ਭਾਵੇਂ ਚੌਂਕ 'ਚ ਕੁੱਟਾਂ, ਤੁਸੀਂ ਕਿਉਂ ਬੋਲ ਰਹੇ ਹੋ?
ਨਹੀਂ, ਮੈਨੂੰ ਲੱਗਾ ਜਿੱਦਾਂ ਉਹ ਤੈਨੂੰ ਘੁਮਾਉਣ ਲੱਗ ਜਾਂਦਾ ਕਿਤੇ, ਫਲਾਈਂਗ ਜੰਪਿੰਗ, ਪਤਾ ਨਹੀਂ ਕਿੱਥੇ ਕਿੱਥੇ। ਮੈਂ ਕਿਹਾ ਕਿਤੇ ਸ਼ਾਇਦ
ਹਾਂ, ਲੈ ਕੇ ਜਾਂਦਾ ਸੀ। ਉਹਦੀ ਵਲੋਗਿੰਗ ਦਾ ਕੰਮ ਹੈ ਯਾਰ। ਉਹਨੇ ਮੈਨੂੰ ਬਰਥਡੇ ਤੇ ਡਾਇਮੰਡ ਦੀ ਰਿੰਗ ਦਿੱਤੀ, ਲੋਕਾਂ ਨੇ ਇੰਨਾ ਐਪਰੀਸ਼ੀਏਟ ਕੀਤਾ ਹਨਾ ਵੀ ਇਸ ਨੇ ਮੇਰੇ ਤੋਂ ਮੰਗਦੀ ਸੀ, ਮੈਂ ਉਹਨੂੰ ਲਿਆ ਕੇ ਦਿੱਤੀ ਆ, ਇਦਾਂ ਇਦਾਂ ਕਰਕੇ। ਯਾਰ, 4 ਦਿਨ ਬਾਅਦ ਤੂੰ ਮੇਰੇ ਤੋਂ ਲੈ ਕੇ ਵੇਚਤੀ, ਤੂੰ ਉਹਦਾ ਕਿਉਂ ਨਹੀਂ ਵਲੌਗ ਬਣਾਇਆ? ਮੇਰਾ ਕਰੈਕਟਰ ਕਿੱਥੇ ਗਲਤ ਸੀ? ਮੈਨੂੰ ਇਹਨੇ ਕਿਹੜੇ ਯਾਰ ਨਾਲ ਫੜਿਆ ਹੈ ਜਾਂ ਮੇਰਾ ਕਿਹੜਾ ਆਈਡੀ ਦਾ ਪਾਸਵਰਡ ਇਹਦੇ ਕੋਲ ਨਹੀਂ ਸੀ?
ਇੰਨੀਆਂ ਗੱਲਾਂ ਸੁਣਨ ਲੱਗੇ। ਮੇਰੇ ਤੋਂ ਕੱਲਾ ਕੱਲਾ ਸਕਰੀਨਸ਼ਾਟ ਪਿਆ, ਮੈਂ ਸਾਬੀ ਦੇ ਫੋਨ ਤੋਂ ਖਿੱਚੇ ਸੀਗੇ। ਹਰ ਇੱਕ ਬੰਦਾ ਜਦਾਈ ਹੋ ਜਾਂਦਾ ਉਹਨੇ ਤੋਂ ਨਹੀਂ ਜੇਕਰ ਉਹ ਸ਼ੋਭਾ ਚ ਸੀਗਾ।
ਆਹ ਦੇਖਿਓ,
ਸ਼ਰਾਬ ਪੀ ਕੇ ਬੋਲਿਆ ਨਾ, ਮੈਂ ਸ਼ਰਾਬ ਪੀ ਕੇ ਬੋਲਿਆ ਯਾਰ, ਐਡੀ ਗੱਲ ਨਹੀਂ ਸੀ।
ਤੁਸੀਂ ਸ਼ਰਾਬ ਪੀ ਕੇ ਮੇਰੀ ਸਹੁੰ ਖਾਧੀ, ਤੇਰੀ ਸਹੁੰ ਲੱਗੇ ਜੇ ਮੈਂ ਟੱਚ ਵੀ ਕੀਤੀ ਹੁੰਦੀ।
ਉੱਥੇ ਜਾ ਕੇ ਵੀ ਗੱਲ ਕੀਤੀ, ਉੱਥੇ ਵੀ ਗੱਲ ਕੀਤੀ ਤੇਰੇ ਸ਼ਰਾਬ ਕਿੰਨੇ ਸ਼ਰਾਬ ਪੀ ਉਹਨੂੰ ਕੀ ਸਮਝ
ਸ਼ਰਾਬ ਪੀ ਕੇ ਤੁਸੀਂ ਸਾਰੇ ਸਾਰੇ ਰਸਤੇ ਮੈਨੂੰ ਗਸਤੀ ਗਸਤੀ ਕਰਦੇ ਆਏ ਹੋ। ਆ ਕੇ ਤੁਸੀਂ ਮੇਰੇ ਦੋ ਚਪੇੜਾਂ ਮਾਰੀਆਂ, ਠੀਕ ਹੈ?
ਜਿੰਨੇ ਸ਼ਰਾਬ ਹੀ ਪੀ ਲਈ ਉਹਨੂੰ ਕੀ ਸਮਝ ਲੱਗਣ ਦੀ ਆ?
ਅੱਗੇ ਤੈਨੂੰ ਹੋਸ਼ ਆਈ ਸੀ?
ਉਹ ਤੇਰੇ ਉਹਦੇ ਦਾਜ ਦੂਜ ਦਾ ਕੋਈ ਵੇਸ਼ ਵੂਸ਼ ਦਿੱਤੀ ਡਿੰਗ ਰੁੰਗ ਮੈਨੂੰ ਨਹੀਂ ਕਿ ਲੈ ਕੇ
ਸਾਰਾ ਕੁਛ ਹੀ, ਜਿੰਨਾ ਗੋਲਡ ਸੀ ਸਾਰਾ ਕੁਛ, ਸਭ ਕੁਛ ਦੇ।
ਸੋ ਦੋਸਤੋ, ਸਭ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਅਸੀਂ Kimmi ਅਤੇ Pawan ਨਾਲ ਜੁੜੇ ਮਾਮਲੇ ਦੀ ਗੱਲ ਕਰਦੇ ਹਾਂ। ਤੁਸੀਂ ਪਹਿਲਾਂ Kimmi ਦੀ ਇੱਕ ਰਿਕਾਰਡਿੰਗ ਸੁਣੀ ਹੋਵੇਗੀ, ਜਿਸ ਵਿੱਚ ਉਸਨੇ ਕਿਹਾ ਸੀ ਕਿ ਸਨੇਹਾ ਨੇ ਉਸ ਨੂੰ ਜ਼ਬਰਦਸਤੀ ਸ਼ਰਾਬ ਪਿਆ ਕੇ ਉਸ ਨਾਲ ਕੁਝ ਗਲਤ ਕਰਵਾਇਆ। ਪਰ ਅਗਲੇ ਹੀ ਦਿਨ Kimmi ਨੇ ਆਪਣਾ ਬਿਆਨ ਬਦਲ ਲਿਆ ਅਤੇ ਕਿਹਾ ਕਿ ਇਸ ਘਟਨਾ ਵਿੱਚ ਸਨੇਹਾ ਦਾ ਕੋਈ ਦਖਲ ਨਹੀਂ ਸੀ ਅਤੇ ਜੋ ਕੁਝ ਵੀ ਹੋਇਆ ਉਹ ਉਸ ਦੀ ਆਪਣੀ ਮਰਜ਼ੀ ਨਾਲ ਹੋਇਆ। ਇਸ ਦੌਰਾਨ ਨਵੀਂ ਕਾਲ ਰਿਕਾਰਡਿੰਗ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ Kimmi ਦੇ ਫੋਨ ਵਿੱਚ ਇੱਕ ਬੋਟਮ ਐਪ ਸੀ ਅਤੇ ਉਹ ਇਸ ਐਪ ਦੀ ਵਰਤੋਂ ਮੁੰਡਿਆਂ ਨਾਲ ਗੱਲਬਾਤ ਕਰਨ ਲਈ ਕਰਦੀ ਸੀ। ਇਹ ਸੁਣ ਕੇ ਲੋਕ ਹੈਰਾਨ ਹਨ ਅਤੇ ਹੁਣ ਤੁਸੀਂ ਖੁਦ ਸੁਣੋ Kimmi ਦੀ ਜ਼ੁਬਾਨੀ ਇਸ ਸੱਚਾਈ ਬਾਰੇ। ਤਾਂ ਆਓ ਦੋਸਤੋ, ਹੁਣ ਸੁਣਦੇ ਹਾਂ ਆਪਾਂ Kimmi ਦੀ ਇਹ ਕਾਲ ਰਿਕਾਰਡਿੰਗ।
ਮੈਂ ਨਹੀਂ ਨਾ
ਕੀਤਾ ਮੈਸੇਜ, ਮੈਂ ਉਹਨੂੰ ਖੁਦ ਬਹੁਤ ਵਾਰ ਰੋਕਿਆ ਵੀ ਪਲੀਜ਼ ਮੈਨੂੰ ਮੈਸੇਜ ਨਾ ਕਰ। ਮੈਂ ਉਹਨੂੰ ਬਲੌਕ ਕੀਤਾ ਇੰਨੀ ਵਾਰ ਵਾਰ ਮੈਨੂੰ। ਉਹ ਕਹਿੰਦਾ ਮੈਂ ਤੈਨੂੰ ਕੁਝ ਗਲਤ ਕਹਿ ਰਿਹਾ। ਮੁੜ ਕੇ ਮੈਂ ਹਾਰ ਗਈ ਵੀ ਮੈਂ ਨਹੀਂ, ਮੈਂ ਕਿਉਂਕਿ ਬਲੌਕ ਲਿਸਟ 'ਚ ਵੀ ਤਾਂ ਨੰਬਰ ਹੀ ਪੈਂਦੇ ਆ। ਪਰ ਏਦਾਂ ਦਾ ਮੈਂ ਦੱਸਣਾ ਵੀ ਕੀ ਸੀ ਮੋਹਰੇ ਕਿ ਹਾਂ ਮੈਨੂੰ ਮੈਸੇਜ ਕਰਦਾ, ਫਿਰ ਅੱਗੇ ਵੈਰ ਪੈਂਦੇ ਆ। ਕੁਛ ਨਹੀਂ ਹੈਗਾ ਵੀਰੇ।
ਉਹ ਇਹਨੂੰ ਇੱਕ ਗੱਲ ਪੁੱਛੋ ਕਿ ਬੋਟਮ ਐਪ ਤੇ ਕਿੰਨਾ ਕਿੰਨਾ ਕਾਲ ਕਰਦੀ ਸੀ ਇਹ?
ਮੈਂ ਤੁਹਾਨੂੰ ਇੱਕ ਗੱਲ, ਜਿਹੜੀ ਤੁਸੀਂ ਬੋਟਮ ਐਪ ਕਹਿੰਦੇ, ਚੱਲ ਮੇਰੇ ਕੋਲ ਚੱਲਦੀ, ਮੈਂ ਇਹ ਕਹਿੰਦੀ ਵੀ ਮੈਂ ਕਿਸੇ ਦੀ ਜ਼ਿੰਦਗੀ ਮੈਂ ਕਿੱਦਾਂ ਖਰਾਬ ਕਰ ਦੂੰ। ਵੀ ਮੈਨੂੰ ਖੁਦ ਬਰਮੇ ਦਾ ਮੈਸੇਜ ਆਇਆ ਸੀਗਾ ਵੀ ਹਾਂ ਏਦਾਂ ਉਦਾਂ ਨਾਰਮਲ ਹਾਲ ਚਾਲ ਵੀ ਹਾਂ ਕਿੱਦਾਂ ਪਵਨਾ ਚੱਲ ਗਿਆ। ਹਾਂਜੀ, ਤੁਹਾਨੂੰ ਪਤਾ ਲੋਕੀ ਉਦਾਂ ਹੀ ਲੱਗ ਜਾਂਦੇ ਆ ਕਰਨ।
I know, I know, I know, I know.
ਬਾਕੀ ਗੱਲਾਂ ਰਹਿਣ ਤੋਂ, ਬਾਕੀ Message ਦੀ ਗੱਲ ਰਹਿਣ ਤੋਂ, ਕਾਲ ਦੀ ਗੱਲ ਰਹਿਣ ਤੋਂ। ਮੇਰਾ ਇਹ ਜਿਹੜੀ ਚੀਜ਼ ਮੇਨਲੀ ਪ੍ਰੋਬਲਮ, ਮੇਰਾ ਉਹਦੇ ਨਾਲ ਲੈਣ, ਮੈਂ ਉਹਦੀ ਗੱਲ ਕਰਦੀ, ਮੇਰਾ ਉਸ ਚੀਜ਼ ਦਾ ਕੋਈ ਲੈਣਾ ਦੇਣਾ ਹੀ ਨਹੀਂ ਗਾ। ਤਦੀ ਪਹਿਲਾਂ ਤੁਸੀਂ ਗੱਲ ਤਾਂ ਉਹ ਕਰੋ ਨਾ ਵੀ ਹਾਂ ਉਹਦੀ ਕਿਹੜੀ ਗੱਲ ਹੈ।
ਇਹ ਸਾਰੇ ਤਾਜ਼ਾ ਖੁਲਾਸੇ ਦਰਸ਼ਕਾਂ ਵਿੱਚ ਨਵੇਂ ਸਵਾਲ ਖੜ੍ਹੇ ਕਰ ਰਹੇ ਹਨ ਅਤੇ ਲੋਕ ਕਮੈਂਟਾਂ ਵਿੱਚ ਇਹਨਾਂ ਰਿਸ਼ਤਿਆਂ ਦੇ ਅਚਾਨਕ ਟੁੱਟਣ ਤੇ ਡੂੰਘਾ ਦੁੱਖ ਪ੍ਰਗਟ ਕਰ ਰਹੇ ਹਨ। ਅਸੀਂ ਆਸ ਕਰਦੇ ਹਾਂ ਕਿ ਸੱਚਾਈ ਜਲਦੀ ਹੀ ਸਾਹਮਣੇ ਆਵੇਗੀ। ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਸ਼ੇਅਰ ਕਰੋ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਦੋਸਤੋ।